ਹੈਲੋ ਦੋਸਤੋ, welcome to back my channel. ਦੋਸਤੋ, ਤੁਹਾਨੂੰ ਪਤਾ ਆਪਾਂ ਸ਼੍ਰੀ ਮੁਕਤਸਰ ਸਾਹਿਬ ਜੀ ਦੀ ਆਪਣੀ ਯਾਤਰਾ ਚੱਲ ਰਹੀ ਸੀ। ਆਪਾਂ ਹੁਣ ਜਾ ਰਹੇ ਹਾਂ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਜਨਮ ਸਥਾਨ ਤੇ। ਆਓ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੀਏ। ਦੋਸਤੋ, ਆਪਾਂ ਹੁਣ ਜਾ ਰਹੇ ਹਾਂ ਜਨਮ ਸਥਾਨ ਦੂਸਰੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ। ਇਹ ਸਾਰੇ ਦੋਸਤੋ, ਮੀਂਹ ਬਹੁਤ ਪੈ ਰਿਹਾ ਆ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਆ। ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ। ਵਾਹਿਗੁਰੂ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਗੁਰਦੁਆਰਾ ਜਨਮ ਅਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ ਪਾਤਸ਼ਾਹੀ ਦੂਜੀ। ਦਰਸ਼ਨ ਕਰੋ ਵਾਹਿਗੁਰੂ ਜੀ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰ ਸਮੇਤ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। ਵਾਹਿਗੁਰੂ ਜੀ, ਸਰਵਣ ਕਰੋ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਆਓ ਹੁਣ ਆਪਾਂ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਬਾਬਾ ਜੀ ਕੋਲ ਸਰਵਣ ਕਰੀਏ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਕੀ ਹੈ?
ਇੱਥੋਂ ਦਾ ਇਤਿਹਾਸ ਇਹ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜਨਮ ਸਥਾਨ ਹੈ, ਜਿਸ ਜਗ੍ਹਾ ਤੇ ਅੱਜ ਆਪਾਂ ਦਰਸ਼ਨ ਕਰ ਰਹੇ ਹਾਂ। ਇੱਥੇ ਪਿੰਡ ਹੋਇਆ ਕਰਦਾ ਸੀ ਜਿਸ ਦਾ ਨਾਮ ਸੀ ਮੱਤੇ ਦੀ ਸਰਾਂ। ਮਹਾਰਾਜ ਦੇ ਪਿਤਾ ਜੀ ਭਾਈ ਫੇਰੂਮਲ ਜੀ ਗੁਜਰਾਤ ਦੇ ਰਹਿਣ ਵਾਲੇ ਸਨ। ਜਿਹੜਾ ਕਿ ਇਤਿਹਾਸ ਦੇ ਵਿੱਚ ਲਿਖਿਆ ਉਹ ਪਿੰਡ ਦਾ ਨਾਮ ਕਿਤੇ ਸੰਘੇਵਾਲ ਲਿਖਿਆ, ਕਿਤੇ ਮੰਗੋਵਾਲ ਲਿਖਿਆ। ਇਸ ਪਿੰਡ ਦੇ ਵਿੱਚ ਮੱਤੇ ਦੀ ਸਰਾਂ ਦੇ ਵਿੱਚ ਭਾਈ ਫੇਰੂਮਲ ਜੀ ਦੇ ਨਾਨਕੇ ਸਨ ਤੇ ਇਸ ਪਿੰਡ ਦੇ ਵਿੱਚ ਇੱਕ ਚੌਧਰੀ ਰਹਿੰਦਾ ਸੀ ਤਖਤਮਲ, ਜਿਹੜਾ ਕਿ ਸੱਤਰ ਪਿੰਡਾਂ ਦਾ ਮਾਲਕ ਸੀ। ਸੱਤਰ ਪਿੰਡ ਉਹਦੇ ਅਧੀਨ ਸਨ। ਮਹਾਰਾਜ ਦੇ ਪਿਤਾ ਜੀ ਭਾਈ ਫੇਰੂਮਲ ਜੀ ਪੜ੍ਹੇ ਲਿਖੇ ਸਨ, ਵਿਦਵਾਨ ਸਨ। ਕਾਰੋਬਾਰ ਨੂੰ ਲੈ ਕਰਕੇ ਉਹਨਾਂ ਨੇ ਚੌਧਰੀ ਤਖਤਮਲ ਦੇ ਕੋਲ ਆ ਕੇ ਵਹੀ ਖਾਤੇ ਦਾ ਕੰਮ ਸੰਭਾਲਿਆ, ਇੱਥੇ ਨੌਕਰੀ ਕੀਤੀ। ਇੱਥੇ ਹੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਭਾਈ ਲਹਿਣਾ ਜੀ ਦੇ ਰੂਪ ਦੇ ਵਿੱਚ ਜਨਮ ਹੋਇਆ ਇਕੱਤੀ ਮਾਰਚ ਪੰਦਰਾਂ ਸੌ ਚਾਰ ਨੂੰ।
ਮਹਾਰਾਜ ਗਿਆਰਾਂ ਸਾਲ ਦੇ ਸਨ ਜਦੋਂ ਇਹ ਪਿੰਡ ਉਜੜ ਗਿਆ, ਕਿਉਂਕਿ ਜਦੋਂ ਵੀ ਜਾਬਰ ਹਿੰਦੁਸਤਾਨ ਨੂੰ ਲੁੱਟਣ ਆਉਂਦੇ ਸਨ ਤੇ ਇਹ ਪਿੰਡ ਬੜਾ ਅਮੀਰ ਸੀ, ਇਹਨੂੰ ਵੀ ਲੁੱਟਿਆ ਜਾਂਦਾ ਸੀ। ਚੌਧਰੀ ਤਖਤਮਲ ਨੇ ਆਪਣੀ ਫੌਜ ਬਣਾਈ ਸੀ, ਉਹ ਵੀ ਅੱਗੋਂ ਮੁਕਾਬਲਾ ਕਰਦੇ ਸਨ, ਕੁਝ ਲੁੱਟ ਕੇ ਲੈ ਜਾਂਦੇ ਸਨ, ਕੁਝ ਬਚਾ ਲਿਆ ਜਾਂਦਾ ਸੀ। ਫਿਰ ਇੱਕ ਹਮਲੇ ਦੇ ਵਿੱਚ ਚੌਧਰੀ ਤਖਤਮਲ ਮਾਰਿਆ ਗਿਆ। ਜਦੋਂ ਚੌਧਰੀ ਤਖਤਮਲ ਮਾਰਿਆ ਗਿਆ ਤੇ ਲੋਕ ਇਸ ਪਿੰਡ ਨੂੰ ਛੱਡ ਕੇ ਆਪਣੀਆਂ ਰਿਸ਼ਤੇਦਾਰੀਆਂ 'ਚ ਜਾਂ ਜਿੱਥੇ ਵੀ ਠੀਕ ਲੱਗਿਆ ਜਾ ਕੇ ਰਹਿਣ ਲੱਗ ਗਏ, ਕਿਉਂਕਿ ਲੋਕ ਸੋਚਦੇ ਸਨ ਕਿ ਜਿਹੜਾ ਸਾਡੀ ਹਿਫਾਜ਼ਤ ਕਰਦਾ ਸੀ ਜਦੋਂ ਉਹ ਹੀ ਮਾਰਿਆ ਗਿਆ, ਇੱਥੇ ਰਹਿਣ ਦਾ ਕੀ ਫਾਇਦਾ ਹੈ, ਇੱਥੇ ਤੇ ਨਿੱਤ ਹਮਲੇ ਹੁੰਦੇ ਹਨ। ਇਹ ਇਤਿਹਾਸ ਹੈ ਇੱਥੋਂ ਦਾ। ਦੂਸਰੇ ਪਾਤਸ਼ਾਹ ਮਹਾਰਾਜ ਜੀ ਦਾ ਇਹ ਜਨਮ ਸਥਾਨ ਹੈ। ਪੁਰਾਤਨ ਨਾਮ ਇਹਦਾ ਮੱਤੇ ਦੀ ਸਰਾਂ ਸੀ, ਹੁਣ ਇਸ ਨੂੰ ਸਰਾਏ ਨਾਗਾ ਕਿਹਾ ਜਾਂਦਾ, ਕਿਉਂਕਿ ਇਸ ਜਗ੍ਹਾ ਤੋਂ ਥੋੜ੍ਹਾ ਜਿਹਾ ਪਿੰਡ ਹਟਵਾਂ ਹੈ, ਕੋਈ ਦੋ ਚਾਰ ਕਿੱਲੇ ਹਟਵਾਂ ਪਿੰਡ ਬਣਿਆ ਹੈ। ਦੋ ਪਾਤਸ਼ਾਹੀਆਂ ਇਸ ਪਿੰਡ ਦੇ ਵਿੱਚ ਆਈਆਂ ਹਨ। ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਭਾਈ ਲਾਲੋ ਕੋਲ ਗਏ ਹਨ ਤੇ ਇਸ ਪਿੰਡ ਦੇ ਵਿੱਚ ਛੇ ਸੱਤ ਦਿਨ ਠਹਿਰੇ ਹਨ ਮਹਾਰਾਜ। ਇਸ ਪਿੰਡ ਦੇ ਵਿੱਚ ਇੱਕ ਕੋਹੜੀ ਰਹਿੰਦਾ ਸੀ ਜਿਸ ਦਾ ਨਾਮ ਕਰਮੂ ਕਹਿੰਦੇ ਹਨ। ਇਸੇ ਹੀ ਪਿੰਡ ਦਾ ਵਸਨੀਕ ਸੀ। ਕੋਹੜ ਦਾ ਰੋਗ ਛੂਤ ਦਾ ਹੋਣ ਕਰਕੇ ਪਰਿਵਾਰ ਨੇ ਸੋਚਿਆ ਇਸ ਨੂੰ ਪਿੰਡ ਤੋਂ ਬਾਹਰ ਦੂਰ ਜਗ੍ਹਾ ਬਿਠਾ ਦਈਏ, ਕਿਉਂਕਿ ਰੋਗ ਸਾਨੂੰ ਨਾ ਲੱਗ ਜਾਵੇ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਆਏ, ਉਸ ਕੋਹੜੀ ਦੇ ਕੋਲ ਗਏ ਤੇ ਕੋਹੜੀ ਕੁਰਲਾ ਰਿਹਾ ਸੀ, ਵਰਲਾਪ ਕਰ ਰਿਹਾ ਸੀ। ਭਾਈ ਮਰਦਾਨਾ ਜੀ ਨਾਲ ਹਨ। ਮਹਾਰਾਜ ਨੇ ਕਿਹਾ ਮਰਦਾਨੇ ਨੂੰ, ਭਾਈ ਕੋਹੜੀ ਨੂੰ ਛੱਪਰੀ ਦੇ ਵਿੱਚੋਂ ਬਾਹਰ ਲਿਆ। ਟਿੱਬੇ ਦੇ ਉੱਪਰ ਵਣ ਦੇ ਥੱਲੇ ਇੱਕ ਛੱਪਰੀ ਸੀ ਜਿਸ ਦੇ ਵਿੱਚੋਂ ਕੋਹੜੀ ਰਹਿੰਦਾ ਸੀ। ਮਰਦਾਨੇ ਨੇ ਉਸ ਕੋਹੜੀ ਨੂੰ ਛੱਪਰੀ ਦੇ ਵਿੱਚੋਂ ਬਾਹਰ ਕੱਢਿਆ। ਮਹਾਰਾਜ ਸਾਰੀ ਰਾਤ ਕਰਤਾਰ ਦੇ ਰੰਗ ਵਿੱਚ ਬੈਠੇ ਰਹੇ। ਅੰਮ੍ਰਿਤ ਵੇਲਾ ਆਇਆ ਤੇ ਕੋਹੜੀ ਦੇ ਕੋਹੜ ਤੇ ਕੋਹੜੀ ਦੇ ਸਰੀਰ ਤੇ ਕੋਹੜ ਦਾ ਇੱਕ ਦਾਣਾ ਮਾਤਰ ਵੀ ਨਹੀਂ ਸੀ, ਸਾਰਾ ਹੀ ਕੋਹੜ ਉਸਦਾ ਰਾਤ ਰਾਤ ਦੇ ਵਿੱਚ ਠੀਕ ਹੋ ਗਿਆ। ਮਹਾਰਾਜ ਦੇ ਚਰਨੀ ਲੱਗਾ, ਮਹਾਰਾਜ ਆਪ ਜੀ ਨੇ ਕਿਰਪਾ ਕੀਤੀ ਹੈ। ਜਿਹੜੇ ਵਣ ਦੇ ਥੱਲੇ ਮਹਾਰਾਜ ਆ ਕੇ ਬੈਠੇ ਸਨ ਉਹ ਅੱਜ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈ। ਪਿੰਡ ਦੇ ਵਿੱਚ ਹੈ ਗੁਰਦੁਆਰਾ ਨਾਨਕਸਰ ਸਾਹਿਬ, ਉਹ ਵਣ ਅੱਜ ਵੀ ਨਿਸ਼ਾਨੀ ਹੈਗੀ ਆ। ਫਿਰ ਦਸਵੇਂ ਪਾਤਸ਼ਾਹ ਮਹਾਰਾਜ ਇਸ ਪਿੰਡ ਦੇ ਵਿੱਚ ਆਏ। ਜਦੋਂ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਹੋਈ ਹੈ, ਉਸ ਤੋਂ ਬਾਅਦ ਦੇ ਵਿੱਚ ਮਹਾਰਾਜ ਆ ਕੇ ਇਸ ਪਿੰਡ ਦੇ ਵਿੱਚ ਜਿਸ ਜਗ੍ਹਾ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਏ ਸਨ, ਉਸ ਜਗ੍ਹਾ ਤੇ ਇੱਕ ਛੱਪੜੀ ਸੀ ਜੋ ਕਿ ਪਾਣੀ ਦੀ ਭਰੀ ਸੀ। ਤੇ ਮਹਾਰਾਜ ਵੀ ਜਦੋਂ ਫੌਜਾਂ ਨੂੰ ਨਾਲ ਲੈ ਕੇ, ਖਾਲਸਾ ਪੰਥ ਨੂੰ ਫੌਜ ਨੂੰ ਨਾਲ ਲੈ ਕੇ ਆਏ ਹਨ, ਤੇ ਉਹ ਛੱਪੜੀ ਦੇ ਕਿਨਾਰੇ ਤੇ ਮਹਾਰਾਜ ਨੇ ਆਸਣ ਲਾ ਲਏ। ਤੇ ਕਹਿੰਦੇ ਹਨ ਕਿ ਇਸ ਪਿੰਡ ਦੇ ਵਿੱਚ ਇੱਕ ਨਾਗਾ ਜੋਗੀ ਸੰਤ ਰਹਿੰਦਾ ਸੀ ਜਿਸ ਦੀ ਉਮਰ ਬੜੀ ਸੀ, ਪੰਜ ਹਜ਼ਾਰ ਇੱਕ ਸੌ ਵੀਹ ਸਾਲ ਦੀ।
ਉਸ ਦੇ ਨਾਲ ਵੀ ਮਹਾਰਾਜ ਦੇ ਬਚਨ ਬਿਲਾਸ ਹੋਏ। ਪਹਿਲੋਂ ਤਾਂ ਉਹਨੇ ਮਹਾਰਾਜ ਦੀ ਉਮਰ ਛੋਟੀ ਹੋਣ ਕਰਕੇ, ਉਹਦੀ ਉਮਰ ਜ਼ਿਆਦਾ ਵੱਡੀ ਸੀ, ਉਹਨੇ ਮਹਾਰਾਜ ਨੂੰ ਮਹਾਰਾਜ ਮੰਨਿਆ ਹੀ ਨਹੀਂ। ਪਰ ਜਦੋਂ ਜਿਹੜੇ ਜੋਗੀ ਦੇ ਚੇਲੇ ਸਨ ਵਿੱਚ ਬੈਠੇ ਸਨ, ਤੇ ਸਵੇਰੇ ਜਦੋਂ ਦੀਵਾਨ ਦੀ ਸਮਾਪਤੀ ਹੋਈ, ਨਿਤਨੇਮ ਦੀ ਸਮਾਪਤੀ ਹੋਈ, ਤੇ ਸਿੱਖ ਕਹਿਣ ਲੱਗੇ, ਮਹਾਰਾਜ ਇੱਕ ਬਜ਼ੁਰਗ ਬੈਠਾ ਪਰਲੇ ਕਿਨਾਰੇ ਤੇ, ਤੇ ਉਹਦੇ ਜਿਹੜੇ ਅੱਖਾਂ ਦੀਆਂ ਝਿੰਮਣੀਆਂ ਝਿੰਮਣੀਆਂ ਹਨ ਜਾਂ ਬਰਵੱਟੇ ਕਹਿ ਲੈਂਦੇ ਆ ਵੀ ਇਹ ਬੜੇ ਵੱਡੇ ਵੱਡੇ ਹਨ, ਵੱਧ ਕੇ ਬੜੀ ਵੱਡੀ ਉਮਰ ਦਾ ਲੱਗਦਾ। ਤੇ ਕਹਿੰਦੇ ਹਨ ਮਹਾਰਾਜ ਨੇ ਦੱਸ ਦਿੱਤਾ, ਭਾਈ ਉਹਦੀ ਉਮਰ ਹੈਗੀ ਪੰਜ ਹਜ਼ਾਰ ਇੱਕ ਸੌ ਵੀਹ ਸਾਲ ਦੀ। ਉਹਦੇ ਚੇਲਿਆਂ ਨੇ ਜਾ ਕੇ ਉਸ ਜੋਗੀ ਨੂੰ ਦੱਸਿਆ ਕਿ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਵੀ ਛੋਟੀ ਉਮਰ ਦੇ, ਉਹਨਾਂ ਨੇ ਤੁਹਾਡੀ ਉਮਰ ਇੰਨੀ ਦੱਸੀ ਆ। ਤੇ ਉਹਦੇ ਮਨ ਦੇ ਵਿੱਚ ਆਇਆ ਵੀ ਇਹ ਤਾਂ ਕੋਈ ਆਪ ਹੀ ਆਇਆ, ਮੈਂ ਹੀ ਭੁਲੇਖੇ 'ਚ ਰਹਿ ਗਿਆ। ਮਹਾਰਾਜ ਨੂੰ ਆ ਕੇ ਮਿਲਿਆ, ਦੁਆ ਸਲਾਮ ਕੀਤੀ। ਜਦੋਂ ਦੁਆ ਸਲਾਮ ਕੀਤੀ ਤੇ ਮਹਾਰਾਜ ਦੇ ਚਰਨੀ ਲੱਗੇ, ਮਹਾਰਾਜ ਕਿਰਪਾ ਕਰੋ, ਕਲਿਆਣ ਬਖਸ਼ੋ। ਮਹਾਰਾਜ ਕਹਿੰਦੇ, ਭਾਈ ਗੁਰੂ ਨਾਨਕ ਪਾਤਸ਼ਾਹ ਦਾ ਘਰ ਆ, ਤੈਨੂੰ ਕਲਿਆਣ ਮਿਲੇਗੀ। ਕਹਿਣ ਲੱਗਾ, ਮਹਾਰਾਜ ਮੇਰਾ ਤੇ ਨਾਂ ਨਹੀਂ ਰਹਿਣਾ, ਮੈਂ ਧਰਤੀ ਤੇ ਇੰਨਾ ਚਿਰ ਰਿਹਾ, ਨਾ ਮੇਰਾ ਕੋਈ ਪਰਿਵਾਰ ਆ ਨਾ ਬੱਚੇ ਆ। ਮਹਾਰਾਜ ਕਹਿਣ ਲੱਗੇ, ਭਾਈ ਤੇਰੇ ਨਾਮ ਤੇ ਇੱਥੇ ਨਗਰ ਵਸੇਗਾ। ਉਸ ਨਾਂਗੇ ਸੰਤ ਦੇ ਨਾਂ ਤੇ ਇਹ ਨਗਰ ਬਣੇ ਵਸਿਆ, ਨਾਂਗੇ ਦੀ ਸਰਾਂ, ਜਿਸ ਨੂੰ ਅੱਜ ਅਸੀਂ ਸਰਾਏ ਨਾਂਗਾ ਕਹਿੰਦੇ ਹਾਂ। ਇਹ ਇਤਿਹਾਸ ਹੈ ਇੱਥੋਂ ਦਾ। ਬੋਲਦਿਆਂ ਤੋਂ ਕੋਈ ਗਲਤੀ ਭੁੱਲ ਹੋ ਗਈ ਹੋਵੇ, ਸਾਧ ਸੰਗਤ ਬਖਸ਼ਣਯੋਗ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਬਾਬਾ ਜੀ ਤੋਂ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸਰਵਣ ਕਰ ਲਿਆ ਹੋਵੇਗਾ। ਆਓ ਹੁਣ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰੀਏ।
ਵਾਹਿਗੁਰੂ ਜੀ ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਦਰਸ਼ਨ ਕਰੋ ਸਰੋਵਰ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਦਰਸ਼ਨ ਕਰੋ ਹੁਕਮਨਾਮਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਦਰਸ਼ਨ ਕਰੋ ਜੋਤ ਦੇ। ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਤੁਸੀਂ ਜ਼ਰੂਰ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਓ। ਸਤਿਨਾਮ ਵਾਹਿਗੁਰੂ।
ਦੋਸਤੋ, ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਏ ਹੋਣਗੇ। ਜਾਂ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ। ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਹੁਣ ਮਿਲਦੇ ਹਾਂ ਆਪਾਂ ਨਵੇਂ ਬਲੌਗ 'ਚ।